ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਸੰਸਥਾਨ ਜਾਂ ਕੋਈ ਵਿਅਕਤੀ ਕੋਈ ਜਨਹਿਤ ਦੀ ਗੱਲ ਕਰਦੇ ਆ, ਲੋਕਾਂ ਦੀ ਗੱਲ ਕਰਦੇ ਆ, ਆਵਾਮ ਦੀ, ਤਾਂ ਆਪਾਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕਿਸ ਢੰਗ ਨਾਲ ਗੱਲ ਕਰਦੇ ਆ, ਜਿਹੜੀ ਲੋਕਾਂ ਦੀ ਹੈਲਪ ਕੀਤੀ ਜਾਵੇ ਜਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਜਾਂ ਲੋਕਾਂ ਦੀ ਕਿਸ ਤਰ੍ਹਾਂ ਦੀ ਉਹ ਗੱਲ ਕਰਦੇ ਆ। ਸੋ ਇਸੇ ਲੜੀ ਦੇ ਅੱਜ ਅਸੀਂ ਪਹੁੰਚੇ ਹਾਂ ਤਹਿਤ ਜਿਹੜਾ ਹੁਸ਼ਿਆਰਪੁਰ ਦੇ ਆਰ ਸੈਟੀ ਆਫਿਸ ਦੇ ਵਿੱਚ ਅਸੀਂ ਗੱਲ ਕਰਾਂਗੇ ਆਰ ਸੈਟੀ ਦੇ ਡਾਇਰੈਕਟਰ ਰਜਿੰਦਰ ਕੁਮਾਰ ਜੀ ਭਾਟੀਆ ਦੇ ਨਾਲ ਵੀ ਇਹ ਆਰ ਸੈਟੀ ਹੈ ਕੀ ਹੈ, ਇਹਦਾ ਫੁੱਲ ਫਾਰਮ ਕੀ ਹੈ ਔਰ ਇਹਦਾ ਕੀ ਕੰਮ ਆ ਔਰ ਇਹ ਕੰਮ ਦੇ ਤਹਿਤ ਕਿਹੜੀ ਜਿਹੜਾ ਵਰਕ ਕੀਤਾ ਜਾਂਦਾ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਅ, ਸਤਿ ਸ਼੍ਰੀ ਅਕਾਲ ਦਲਜੀਤ ਜੀ, ਬਹੁਤ ਬਹੁਤ ਤੁਹਾਨੂੰ।
ਇਹ ਸਭ ਤੋਂ ਪਹਿਲਾਂ ਤਾਂ ਸਰ, ਜਿਹੜੀ ਆਰ ਸੈਟੀ ਹੈ, ਇਹਦੀ ਫੁੱਲ ਫਾਰਮ ਕੀ ਹੈ, ਇਹਦਾ ਫੰਕਸ਼ਨ ਕੀ ਹੈ ਔਰ ਕਿਸ ਤਰ੍ਹਾਂ ਇਹ ਕੰਮ ਕਰਦੀ ਹੈ?
ਸਰ, ਆਰ ਸੈਟੀ ਦਾ ਜਿਹੜਾ ਮਤਲਬ ਹੈ Rural Self Employment Training Institute.
ਜੀ।
ਆਲ ਇੰਡੀਆ ਦੇ ਵਿੱਚ ਤਕਰੀਬਨ ਪੰਜ ਸੌ ਬਾਨਵੇਂ ਆਰ ਸੈਟੀ ਹੈਗੀਆਂ। ਜਿਹੜਾ ਜਿਹੜਾ ਬੈਂਕ ਜ਼ਿਲ੍ਹੇ ਦਾ ਲੀਡ ਬੈਂਕ ਹੁੰਦਾ, ਉਹ ਬੈਂਕ ਇਹਨੂੰ ਰਨ ਕਰਦਾ ਹੈਗਾ। ਜਿੱਦਾਂ ਸਤਾਹਠ ਜਿਹੜੀਆਂ ਆਰ ਸੈਟੀਆਂ ਪੀ ਐਨ ਬੀ ਰਨ ਕਰ ਰਿਹਾ, ਇਸੇ ਤਰ੍ਹਾਂ ਐਸ ਬੀ ਆਈ ਤਕਰੀਬਨ ਨੱਬੇ ਦੇ ਲਾਗੇ, ਅਲੱਗ-ਅਲੱਗ ਬੈਂਕ, ਯੂਕੋ ਬੈਂਕ, ਜਿੰਨੇ ਵੀ ਨੈਸ਼ਨਲਾਈਜ਼ ਬੈਂਕ, ਕੁਛ ਪ੍ਰਾਈਵੇਟ ਬੈਂਕ ਵੀ ਇਹਨਾਂ ਨੂੰ ਰਨ ਕਰ ਰਹੇ, ਸਪਾਂਸਰ ਕਰਦੇ ਆ।
ਜੀ
ਬੈਂਕ ਸਾਡਾ ਪੰਜਾਬ ਨੈਸ਼ਨਲ ਬੈਂਕ ਤਕਰੀਬਨ ਇਹ ਹੁਸ਼ਿਆਰਪੁਰ ਦੀ ਆਰ ਸੈਟੀ ਦੇ ਉੱਤੇ ਇੱਕ ਸਾਲ ਦਾ ਪੰਜਾਹ ਤੋਂ ਸੱਠ ਲੱਖ ਰੁਪਈਆ ਖਰਚਾ ਕਰਦਾ, ਜਿਹਦੇ 'ਚ ਰੂਰਲ ਪੂਅਰ ਦਾ ਬਾਅਦ 'ਚ ਐਮ ਆਰ ਡੀ ਵੱਲੋਂ, ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਵੱਲੋਂ ਕੁਛ ਰੀਇੰਬਰਸ ਵੀ ਮਿਲਦੀ ਹੈ।
ਜੀ ਸਰ, ਇਹ ਜਿਹੜਾ ਤੁਸੀਂ ਗੱਲ ਕੀਤੀ ਆ ਪੰਜਾਹ ਤੋਂ ਸੱਠ ਲੱਖ ਰੁਪਇਆ ਜਿਹੜਾ ਇਹ ਇੱਥੇ ਲੋਕਾਂ ਨੂੰ ਜਿਹੜੀ ਆ ਆਪਣੇ ਜੌਬ ਜਾਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਸਕਿੱਲ ਦੀ ਜਿਹੜੀ ਕੀਤੀ ਜਾਂਦੀ ਹੈ ਜਾਂ ਪੀ ਐਨ ਬੀ ਜਾਂ ਹੋਰ ਅਦਰ ਬੈਂਕਿੰਗ ਹੈ ਜਿਹੜੀਆਂ ਰਨ ਕਰਦੀਆਂ ਇਹਨਾਂ ਨੂੰ, ਇਹ ਜਿਹੜੀ ਸ- ਜਿੱਥੇ ਅਸੀਂ ਅੱਜ ਬੈਠੇ ਹਾਂ, ਇਹ ਆਰ ਸੈਟੀ ਪੀ ਐਨ ਬੀ ਦੀ ਆ, ਤੇ ਇਹਦੇ ਵਿੱਚ ਕਿਹੜੇ ਕਿਹੜੇ ਸਕਿੱਲ ਕੋਰਸ ਜਾਂ ਇਹਦਾ ਮੋਟਿਵ ਐਕਚੁਅਲੀ ਸ਼ੁਰੂ ਤੋਂ ਕਦੋਂ ਹੋਈ ਸੀ, ਇਹ ਜਿਹੜੀ ਆਰ ਟੀ ਹੈ ਕੀ ਕਿਸ ਮੋਟਿਵ ਨੂੰ ਲੈ ਕੇ ਸ਼ੁਰੂ ਹੋਈ ਸੀ ਅੱਜ?
ਜੀ। ਸਰ, ਮੋਟਿਵ ਇਹ ਕਰਨਾਟਕਾ ਦੇ ਵਿੱਚ ਡਾਕਟਰ ਡੀ ਵਰਿੰਦਰ ਹੈਗੜੇ ਜੀ ਬਹੁਤ ਮਹਾਨ ਸ਼ਖਸੀਅਤ ਹੋਈ ਹੈ, ਅੱਜ ਕੱਲ੍ਹ ਉਹ ਰਾਜ ਸਭਾ ਦੇ ਮੈਂਬਰ ਵੀ ਨੇ, ਤੇ ਉਹਨਾਂ ਨੇ ਇੱਕ ਕਨਸੈਪਟ ਸ਼ੁਰੂ ਕੀਤਾ ਸੀ ਰੂਡ ਸੈਟੀ ਦਾ, Rural urban development institute.
ਜੀ ਜੀ। ਜੀ। Okay.
ਤੋਂ ਉੱਥੋਂ ਥੋੜ੍ਹੇ ਸਾਲਾਂ ਬਾਅਦ ਇਹਨੂੰ ਆਰ ਸੈਟੀ 'ਚ ਕਨਵਰਟ ਕੀਤਾ ਗਿਆ। ਫਿਰ ਰੂਰਲ ਜਿਹੜਾ ਪੂਅਰ ਗਰੀਬ ਆਦਮੀ ਅਠਾਰਾਂ ਤੋਂ ਪੰਤਾਲੀ ਸਾਲ ਦਾ, ਚਾਹੇ ਉਹ ਲੜਕੀ ਆ ਚਾਹੇ ਲੜਕਾ ਆ, ਉਹਨੂੰ ਸ਼ਾਰਟ ਡਿਊਰੇਸ਼ਨ ਦੀ ਕੋਈ ਨਾ ਕੋਈ ਟ੍ਰੇਨਿੰਗ ਦੇ ਕੇ ਆਪਣੇ ਪੈਰਾਂ 'ਤੇ ਖੜ੍ਹੇ ਕਰਨਾ, ਉਹਨੂੰ ਐਂਟਰਪ੍ਰਨੋਰ ਬਣਾਉਣਾ, ਕਿਉਂਕਿ ਸਰਕਾਰ ਸਾਰਿਆਂ ਨੂੰ ਜੋਬਾਂ ਨਹੀਂ ਦੇ ਸਕਦੀ।
ਜੀ
ਅਤੇ ਉੱਨੀ ਸੌ ਬਿਆਸੀ 'ਚ ਇਹ ਕਨਸੈਪਟ ਸ਼ੁਰੂ ਹੋਇਆ ਤੋ ਬੰਗਲੌਰ ਤੋਂ, ਕਰਨਾਟਕਾ ਤੋਂ ਸ਼ੁਰੂ ਹੋ ਕੇ ਹੌਲੀ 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 ਪੂਰੇ ਭਾਰਤ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਸਤਾਰਾਂ ਆਰਸੈਟੀ ਪਹਿਲਾਂ ਸੀਗੇ, ਹੁਣ ਅਠਾਰਵਾਂ ਗੁਰਦਾਸਪੁਰ 'ਚ ਖੁੱਲ੍ਹ ਗਿਆ। ਹਰ ਡਿਸਟ੍ਰਿਕਟ ਵਾਈਜ਼ ਸਰਕਾਰ ਦੀ ਇਹ ਮਨਸ਼ਾ ਹੈ ਕਿ ਹਰ ਜ਼ਿਲ੍ਹੇ 'ਚ ਇੱਕ ਖੋਲ੍ਹੀ ਜਾਵੇ, ਤਾਂ ਕਿ ਜਿਹੜਾ ਗਰੀਬ ਆਦਮੀ ਕਿਤੇ ਵੱਡੇ ਕਾਲਜਾਂ 'ਚ, ਇੰਜੀਨੀਅਰਿੰਗ ਕਾਲਜਾਂ 'ਚ ਨਹੀਂ ਜਾ ਸਕਿਆ, ਉਹ ਸਾਡੇ ਕੋਲੋਂ ਫ੍ਰੀ ਟ੍ਰੇਨਿੰਗ ਲੈ ਕੇ ਕਿਤੇ ਨਾ ਕਿਤੇ ਆਪਣੇ ਪੈਰਾਂ 'ਤੇ ਖੜ੍ਹ ਸਕੇ।
ਸਰ, ਜਿਹੜੀ ਸ਼ਾਰਟ ਟਾਈਮ ਦੀ ਤੁਸੀਂ ਗੱਲ ਕੀਤੀ ਹੈ, ਇਹ ਮਿਨੀਮਮ ਕਿੰਨੇ ਦਿਨ ਦਾ, ਕਿੰਨੇ ਟਾਈਮ ਦਾ ਤੇ ਮੈਕਸਿਮਮ ਕਿੰਨੇ ਟਾਈਮ ਦਾ ਔਰ ਕਿਹੜੇ ਕਿਹੜੇ ਕੋਰਸਿਸ ਵਿੱਚ ਕਰਾਏ ਜਾਂਦੇ ਸਕਿੱਲ ਜਿਹੜੇ ਬੱਚੇ ਪੈਰਾਂ ਤੇ ਖੜੇ ਹੋ ਸਕਣ?
ਸਰ, ਦਸ ਦਿਨ ਤੋਂ ਲੈ ਕੇ ਸੱਠ ਦਿਨ ਤੱਕ ਦੀ ਟ੍ਰੇਨਿੰਗ ਹੈ ਸਾਡੇ ਕੋਲ ਆਰਸੈਟੀ ਦੇ ਵਿੱਚ, ਔਰ ਇਹਦੇ ਵਿੱਚ ਬੁਟੀਕ ਦਾ ਲੜਕੀਆਂ ਲਈ, ਬਿਊਟੀ ਪਾਰਲਰ ਦਾ, ਮੈਨਜ਼ ਪਾਰਲਰ ਦਾ, ਬੀ ਕੀਪਿੰਗ ਦਾ, ਮਸ਼ਰੂਮ ਕਲਟੀਵੇਸ਼ਨ ਦਾ, ਏਸੀ ਫਰਿੱਜ ਰਿਪੇਅਰ ਦਾ, ਡੇਅਰੀ ਫਾਰਮਿੰਗ ਦਾ, ਜੂਟ ਬੈਗ ਦਾ, ਮੋਮਬੱਤੀ ਮੇਕਿੰਗ ਦਾ, ਇਸ ਤਰ੍ਹਾਂ ਦੇ ਚੁਰੰਜਾ ਚੌਂਹਠ ਤਰ੍ਹਾਂ ਦੇ ਕੋਰਸ ਆਲ ਇੰਡੀਆ ਲੈਵਲ 'ਤੇ ਹੈ।
ਜੀ
ਲੇਕਿਨ ਅਸੀਂ ਇੱਥੇ ਜਿਹੜੇ ਆ ਤਕਰੀਬਨ ਦਸ ਤੋਂ ਬਾਰਾਂ ਕੋਰਸ ਜਿਹੜੇ ਸਾਡੇ ਕੋਲ ਡੀ ਐਸ ਟੀ ਅਵੇਲੇਬਲ ਹੈਗੇ ਆ, ਜਿਨ੍ਹਾਂ ਦੇ ਡੋਮੇਨ ਸਕਿੱਲ ਟ੍ਰੇਨਰ ਅਵੇਲੇਬਲ ਹੈਗੇ ਆ, ਉਹ ਅਸੀਂ ਇੱਥੇ ਕੋਰਸ ਆਪਣੀ ਆਰਸੈਟੀ 'ਚ ਕਰਾਉਂਦੇ ਹਾਂ।
ਜੀ
ਅਤੇ ਹੁਣ ਤੱਕ ਜਿਹੜਾ ਜੇ ਮੈਂ ਦੱਸਾਂ ਤਾਂ ਤਕਰੀਬਨ ਸਾਢੇ ਸੱਤ ਹਜ਼ਾਰ ਦੇ ਲਾਗੇ ਕੈਂਡੀਡੇਟ ਸਾਡੇ ਕੋਲ ਟ੍ਰੇਨਿੰਗ ਲੈ ਚੁੱਕਾ ਜਦ ਦੀ ਅਸੀਂ ਸ਼ੁਰੂ ਕੀਤੀ।
ਜੀ ਸਰ, ਜਿਵੇਂ ਆਰਸੈਟੀ ਦੀ ਗੱਲ ਕੀਤੀ ਹੈ ਸਾਢੇ ਸੱਤ ਹਜ਼ਾਰ ਸਟੂਡੈਂਟਸ ਤੋਂ, ਇਹ ਸਟੂਡੈਂਟਸ ਨੂੰ ਇਹਦੇ ਬਦਲੇ ਸ਼ਾਰਟ ਟਰਮ ਕੋਰਸ ਦੇ ਵਿੱਚ ਕੀ ਦੇਣਾ ਪੈਂਦਾ ਜਾਂ ਕੀ ਫੀਸ ਜਾਂ ਕੋਈ ਹੈ ਜਾਂ ਨਹੀਂ ਦੇਣੀ ਪੈਂਦੀ, ਜਾਂ ਹੋਰ ਆਰਸੈਟੀ ਵੱਲੋਂ ਜਿੱਥੇ ਕਿਸ ਤਰ੍ਹਾਂ ਦੀ ਵਿਵਸਥਾ ਕੀਤੀ ਜਾਂਦੀ, ਸਟੂਡੈਂਟ ਨੂੰ ਹੋਰ ਕਿਹੜੀ ਸਹੂਲਤ ਦਿੱਤੀ ਜਾਂਦੀ ਇਸ ਸ਼ਾਰਟ ਟਰਮ ਦੇ ਜਿਹੜੇ ਕੋਰਸ ਦੇ ਦੌਰਾਨ?
ਸਰ, ਆਰਸੈਟੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ, ਫ੍ਰੀ ਆਫ ਕੋਸਟ ਕੋਰਸ ਹੈਗੇ ਨੇ।
ਜੀ
ਦੁਪਹਿਰ ਦਾ ਖਾਣਾ ਫ੍ਰੀ ਦਿੱਤਾ ਜਾਂਦਾ, ਦੋ ਟਾਈਮ ਚਾਹ ਦਿੱਤੀ ਜਾਂਦੀ ਹੈ। ਅਸੀਂ ਫੀਲਡ 'ਚ ਜਾ ਕੇ ਵੀ ਟ੍ਰੇਨਿੰਗ ਦਿੰਦੇ ਹਾਂ, ਉੱਥੇ ਜਾ ਕੇ ਸਾਡਾ ਟ੍ਰੇਨਰ ਪਹੁੰਚ ਜਾਂਦਾ, ਡੇਅਰੀ ਦੀ ਲੈਣੀ, ਬੁਟੀਕ ਦੀ ਲੈਣੀ, ਜਿਹੜੀ ਵੀ। ਹੁਣ ਵੀ ਪੰਜਾਬ ਸਰਕਾਰ ਦਾ ਪਹਿਲ ਪ੍ਰੋਜੈਕਟ ਜਿਹੜਾ ਸਟਾਰਟ ਹੋਇਆ ਪਿਛਲੇ ਸਾਲ ਵੀ, ਛੇ ਲੱਖ ਵਰਦੀ ਜਿਹੜੀ ਹੈ ਸਕੂਲ ਯੂਨੀਫਾਰਮ ਸਕੂਲੀ ਬੱਚਿਆਂ ਦੀ, ਉਹ ਪਹਿਲ ਪ੍ਰੋਜੈਕਟ ਦੇ ਅੰਡਰ ਪੰਜਾਬ ਸਰਕਾਰ ਨੇ ਤਿਆਰ ਕਰਵਾਈ ਸੀ, ਜਿਹਦੇ 'ਚ ਬਹੁਤ ਲੋਕਾਂ ਨੂੰ ਰੋਜ਼ਗਾਰ ਮਿਲਿਆ।
ਜੀ
ਅਤੇ ਸਾਡੀ ਆਰਸੈਟੀ ਦੀ ਡਿਊਟੀ ਸੀ ਕਿ ਅਸੀਂ ਉਹਨਾਂ ਨੂੰ ਟ੍ਰੇਨਿੰਗ ਦਈਏ, ਉਹਨਾਂ ਨੂੰ ਯੂਨੀਫਾਰਮ ਸੀਣ ਦੀ ਟ੍ਰੇਨਿੰਗ ਦਈਏ। ਹੁਣ ਵੀ ਅਸੀਂ ਇੱਧਰ ਕਮਾਈ ਦੇਵੀ ਸਾਈਡ 'ਤੇ ਦਸੂਹਾ ਬਲੋਕ ਦੇ ਵਿੱਚ ਔਰ ਨਾਰੂ ਨੰਗਲ, ਦੋ ਜਗ੍ਹਾ ਅਸੀਂ ਟ੍ਰੇਨਿੰਗ ਸਟਾਰਟ ਕਰ ਚੁੱਕੇ ਹਾਂ। ਇੱਕ ਸਾਡੀ ਹੋਰ ਹਫ਼ਤੇ ਦਸ ਦਿਨ ਦੇ ਵਿੱਚ ਸਾਡਾ ਸ਼ੁਰੂ ਹੋ ਜਾਣਾ। ਇਹ ਪੂਰੇ ਪੰਜਾਬ 'ਚ ਪਹਿਲ ਦੇ ਅੰਡਰ ਇਹ ਟ੍ਰੇਨਿੰਗ ਦਿੱਤੀ ਜਾਣੀ ਹੈ ਔਰ ਫ੍ਰੀ ਆਫ ਕੋਸਟ ਹੈ, ਕੋਈ ਪੈਸਾ ਨਹੀਂ ਸਰ ਇਹਦਾ।
ਇਸ ਵੇਲੇ ਮੌਜੂਦਾ ਆਰਸੈਟੀ ਦੇ ਵਿੱਚ ਕਿੰਨੇ ਸਟੂਡੈਂਟਸ ਮੇਲ ਔਰ ਫੀਮੇਲ ਨੇ?
ਸਰ, ਇਸ ਵੇਲੇ ਜੇ ਮੈਂ ਗੱਲ ਕਰਾਂ, ਦੋ ਕੋਰਸ ਚੱਲ ਰਹੇ ਆ, ਇੱਕ ਕੰਪਿਊਟਰਾਈਜ਼ ਅਕਾਊਂਟਿੰਗ ਦਾ, ਟੈਲੀ ਦਾ, ਜਿਹਦੇ ਵਿੱਚ ਤਕਰੀਬਨ ਇਹ ਬੱਤੀ ਕੁ ਬੱਚੇ ਹੈਗੇ ਆ।
ਜੀ
ਇੱਕ ਬਿਊਟੀ ਪਾਰਲਰ ਦਾ ਆ, ਉਹਦੇ 'ਚ ਵੀ ਤੀਹ ਤੋਂ ਬੱਤੀ ਬੱਚੇ ਹੈਗੇ, ਲੜਕੀਆਂ, ਉਹ ਇਸ ਵੇਲੇ ਇੱਥੇ ਟ੍ਰੇਨਿੰਗ ਲੈ ਰਹੀਆਂ ਆ। ਅਤੇ ਇੱਕ ਇੱਕ ਮਹੀਨੇ ਦਾ ਇਹ ਕੋਰਸ ਹੁੰਦਾ। ਇੱਥੋਂ ਟ੍ਰੇਨਿੰਗ ਲੈ ਕੇ ਬੱਚੇ ਬਾਹਰ ਵੀ ਪਹੁੰਚਦੇ ਆ, ਕਿਉਂਕਿ ਗੌਰਮੈਂਟ ਆਫ ਇੰਡੀਆ ਤੋਂ ਸਰਟੀਫਿਕੇਟ ਮਿਲਦਾ ਇਹਨਾਂ ਦਾ, ਪੇਪਰ ਹੁੰਦਾ ਮਹੀਨੇ ਬਾਅਦ, ਗੌਰਮੈਂਟ ਦਾ ਸਰਟੀਫਿਕੇਟ ਮਿਲਦਾ ਇਹਨਾਂ ਨੂੰ।
ਜੀ
ਉਹ ਸਰਟੀਫਿਕੇਟ ਇਹਨਾਂ ਦਾ ਕਿਤੇ ਨਾ ਕਿਤੇ ਬਾਹਰ ਵੀ ਇਹਨਾਂ ਦੇ ਕੰਮ ਆਉਂਦਾ। ਔਰ ਹਾਂ, ਵੈਲਿਡ ਹੁੰਦਾ।
ਉਹ ਵੈਲਿਡ ਹੁੰਦਾ ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਪ੍ਰਮਾਣ ਪੱਤਰ ਦਿੱਤਾ ਜਾਂਦਾ, ਉਹ ਵੈਲਿਡ ਹੁੰਦਾ ਔਰ ਇਸ ਕੋਰਸ ਨੂੰ ਕਿਤੇ ਵੀ ਜਿਹੜਾ ਜਾ ਕੇ ਉਹਦੀ ਪੂਰੀ ਉਹਦੀ ਮੰਨਿਆ ਜਾਂਦਾ, ਮਾਨਤਾ ਪ੍ਰਾਪਤ।
ਹਾਂਜੀ, ਬਿਲਕੁਲ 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 ਸਰ।
ਸਰ, ਹੋਰ ਕੋਈ ਗੱਲ ਜਿਹੜੀ ਆਰ ਸੈਟੀ ਨੂੰ ਲੈ ਕੇ ਅਸੀਂ ਇਸ ਗੁਫ਼ਤਗੂ ਦੇ ਦੌਰਾਨ ਕਰਨੀ ਭੁੱਲ ਗਏ ਤੇ ਤੁਸੀਂ ਦੱਸਣੀ ਚਾਹੁੰਦੇ ਹੋ? ਜਿਵੇਂ ਸਰਕਾਰ ਦੀ ਵੱਖ-ਵੱਖ ਸਮੇਂ ਤੇ ਸਕੀਮ ਆਉਂਦੀ ਆ, ਜਿਵੇਂ ਕਿਸੇ ਵੀ ਗੱਲ ਕਰੀਏ ਇਹਦੀ ਕੋਲੈਬੋਰੇਸ਼ਨ ਜਿਵੇਂ ਤੁਸੀਂ ਪਹਿਲ ਦੇ ਤਹਿਤ ਦਿੱਤੀ ਆ, ਹੋਰ ਕਿਹੜੀਆਂ ਸਕੀਮ ਜਾਂ ਜਿਹੜੀਆਂ ਆਰ ਸੈਟੀ ਦੇ ਹੋਰ ਕਿਹੜੇ ਉਪਰਾਲੇ ਕੀਤੇ ਜਾ?
ਸਰ, ਆਰਸੈਟੀ ਦਾ ਤਾਂ ਜਿਹੜਾ ਕਨਸੈਪਟ ਤਾਂ ਇਹ ਹੈਗਾ ਕਿ ਰੂਰਲ ਪੂਅਰ ਜਿਹੜਾ ਰਹਿ ਗਿਆ, ਉਹਨੂੰ ਐਂਟਰਪ੍ਰਨੋਰ ਬਣਾਉਣਾ, ਉਹਨੂੰ ਮਾਲਕ ਬਣਾਉਣਾ ਆ। ਇਹਦੇ ਹੀ ਤਹਿਤ ਪਰ ਭਾਰਤ ਸਰਕਾਰ ਨੇ ਇਸ ਵੇਲੇ ਇੱਕ ਪੀ ਐਨ ਬੀ ਆਪਣੇ ਵਿਸ਼ਵਕਰਮਾ ਸਕੀਮ ਕੱਢੀ ਹੈ।
ਜੀ।
ਵਿਸ਼ਵਕਰਮਾ ਸਕੀਮ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਇਹਦੇ 'ਚ ਟ੍ਰੇਨਿੰਗ ਲਏਗਾ, ਚਾਹੇ ਉਹ ਕਿਸੇ ਵੀ ਸਕਿੱਲ ਦੀ ਟ੍ਰੇਨਿੰਗ ਹੈ, ਚਾਹੇ ਉਹ ਮਿਸਤਰੀ ਆ, ਚਾਹੇ ਉਹ ਬਾਰਬਰ ਦੀ ਟ੍ਰੇਨਿੰਗ ਹੈ, ਚਾਹੇ ਟੇਲਰਿੰਗ ਦੀ ਟ੍ਰੇਨਿੰਗ ਆ, ਪੰਦਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਉਹ ਔਜ਼ਾਰ ਲੈਣ ਲਈ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਇੱਕ ਲੱਖ ਰੁਪਈਆ ਉਹਨਾਂ ਨੂੰ ਲੋਨ ਦਿੱਤਾ ਜਾਏਗਾ। ਉਹ ਲੋਨ ਛੇ ਮਹੀਨੇ 'ਚ ਨਹੀਂ ਵਾਪਸ ਕਰਨਾ। ਜੇ ਉਹ ਛੇ ਮਹੀਨੇ 'ਚ ਵਾਪਸ ਕਰਤਾ, ਫਿਰ ਉਹਨੂੰ ਦੋ ਲੱਖ ਦੇ ਦਿੱਤਾ ਜਾਊਗਾ। ਮਤਲਬ ਅੱਗੇ ਤੋਂ ਅੱਗੇ ਕੰਮ ਵਧਾਉਣ ਲਈ ਇਹ ਸਰਕਾਰ ਦਾ ਉਪਰਾਲਾ ਹੈ ਕਿ ਵੱਧ ਤੋਂ ਵੱਧ ਸਕਿੱਲ ਵਾਲੇ ਜਿਹੜੇ ਯੂਥ ਆ ਪੈਦਾ ਕੀਤੇ ਜਾਣ, ਕਿਉਂਕਿ ਸਕਿੱਲ ਦੇ ਨਾਲ ਜਿਹੜੀ ਆ ਅੱਗੇ ਜ਼ਿਆਦਾ ਤਰੱਕੀ ਹੁੰਦੀ ਆ। ਔਰ ਸਕਿੱਲ ਦੇ ਸਾਡੇ ਕੋਲ ਘੱਟ ਜਿਹੜੇ ਯੂਥ ਆ, ਡਿਗਰੀਆਂ ਅਸੀਂ ਜ਼ਿਆਦਾ ਕਰ ਰਹੇ ਹਾਂ ਲੇਕਿਨ ਸਕਿੱਲ ਦੇ ਵਿੱਚ ਘੱਟ ਕਾਮਯਾਬੀ ਮਿਲ ਰਹੀ ਹੈ। ਅਤੇ ਸ਼ੋਰਟ ਡਿਊਰੇਸ਼ਨ 'ਚ ਅਸੀਂ ਇਹ ਕਰਵਾ ਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਯੂਥ ਜਿਹੜਾ ਹੈ ਉਹ ਸਕਿੱਲ ਦਾ ਜ਼ਿਆਦਾ ਸਿੱਖ ਸਕੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਆਰ ਸੈਟੀ ਦੇ ਡਾਇਰੈਕਟਰ ਰਜਿੰਦਰ ਕੁਮਾਰ ਜੀ ਭਾਟੀਆ। ਪਹਿਲਾਂ ਤਾਂ ਸਭ ਤੋਂ ਇਹਨਾਂ ਨੇ ਆਰ ਸੈਟੀ ਦੀ ਜਿਹੜੀ ਆ ਫੁੱਲ ਫਾਰਮ ਦੱਸੀ ਆ ਔਰ ਕਾਮਨ ਨਾਮ ਦੇ ਵਿੱਚ ਹੀ ਹੈ ਵੀ ਇਹ ਜਿਵੇਂ ਦੱਸਿਆ, ਜਿਹੜਾ ਗਰੀਬ ਹੈ ਜਾਂ ਜਿਹੜਾ ਪੜ੍ਹਾਈ ਦੇ ਖੇਤਰ ਵਿੱਚ ਪੜ੍ਹਾਈ ਨਹੀਂ ਕਰ ਸਕਦਾ, ਪਰ ਉਹਦੇ ਕੋਲ ਹੱਥੀਂ ਦਸਤਕਾਰੀ ਹੁਨਰ ਦੇਣ ਲਈ ਆਰ ਸੈਟੀ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਤੇ ਵੀ ਦੱਸਿਆ ਵੀ ਇਹਨਾਂ ਦਾ ਮੋਟਿਵ ਵੀ ਇਹੀ ਹੈ ਵੀ ਕੋਈ ਜਿਹੜਾ ਬੱਚਾ ਸਕਿੱਲ ਦੇ ਵਿੱਚ, ਕਿਉਂਕਿ ਮੌਜੂਦਾ ਸਮੇਂ ਦੇ ਦੌਰਾਨ ਬੱਚਿਆਂ ਕੋਲ ਪੜ੍ਹਾਈ ਬਹੁਤ ਹੈ, ਐਜੂਕੇਸ਼ਨ ਬਹੁਤ ਆ, ਪ੍ਰਮਾਣ ਪੱਤਰ ਬਹੁਤ ਆ, ਪਰ ਉਹਦੇ ਲਈ ਸਕਿੱਲ ਹੱਥੀਂ ਹੱਥ ਦਸਤਕਾਰੀ ਕੋਈ ਨਹੀਂ ਹੈ, ਜਿਹਦੇ ਵਿੱਚ ਆਰ ਸੈਟੀ ਦਾ ਅਹਿਮ ਯੋਗਦਾਨ ਆ ਪੂਰੇ ਭਾਰਤ ਦੇ ਵਿੱਚ।
ਭਾਰਤ ਦੀ ਗੱਲ ਕੀਤੀ ਹੈ, ਪੰਜਾਬ ਦੀ ਗੱਲ ਕੀਤੀ ਹੈ, ਜ਼ਿਲ੍ਹੇ ਦੀ ਗੱਲ ਕੀਤੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ, ਬਹੁਤ ਸਾਰੇ ਲੋਕ ਜਿਹੜੇ ਇਹੋ ਜਿਹੇ ਆ, ਕੋਈ ਪੇ ਨਹੀਂ ਕਰ ਸਕਦੇ, ਐਜੂਕੇਸ਼ਨ ਲੈਣਾ ਚਾਹੁੰਦੇ, ਪੈਰਾਂ ਤੇ ਖੜਾ ਕਰਨਾ ਚਾਹੁੰਦੇ ਆ, ਆਰ ਸੈਟੀ ਦਾ ਜਿਹੜਾ ਇਹ ਉਪਰਾਲਾ ਆ, ਇਹ ਜਿਹੜਾ ਆਪਾਂ ਚੈਨਲ ਦੇ ਮਾਧਿਅਮ ਦੇ ਲੋਕਾਂ ਤੱਕ, ਆਵਾਮ ਤੱਕ ਪਹੁੰਚਾਉਣਾ, ਤਾਂ ਕਿ ਜਿਹੜੇ ਬਹੁਤ ਸਾਰੇ ਲੋਕ ਆ ਕਿਸੇ ਵੀ ਤਰ੍ਹਾਂ ਦੇ ਪੈਰਾਂ ਤੇ ਖੜਨਾ ਚਾਹੁੰਦੇ ਆ, ਆਪਣਾ ਜ਼ਿੰਮੇਵਾਰ ਬਣਨਾ ਚਾਹੁੰਦੇ ਆ, ਵਧੀਆ ਕੰਮ ਕਰਨਾ, ਵਧੀਆ ਭਵਿੱਖ ਬਣਾਉਣਾ ਚਾਹੁੰਦੇ, ਉਹ ਆਰ ਸੈਟੀ ਦੇ ਨਾਲ ਜ਼ਰੂਰ ਸੰਪਰਕ ਕਰਨ। ਮੈਂ ਕੋਸ਼ਿਸ਼ ਕਰਾਂਗਾ ਬਾਬੂ ਜੀ ਆਰ ਸੈਟੀ ਦਾ ਜਿਹੜੇ ਰਜਿੰਦਰ ਕੁਮਾਰ ਭਾਟੀਆ ਜੀ ਨੰਬਰ ਜ਼ਰੂਰ ਸ਼ੇਅਰ ਕਰ ਦੇਣ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ, ਤਾਂ ਕਿ ਬਹੁਤ ਸਾਰੇ ਲੋਕ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਜਾਂ ਅਪਰੋਚ ਕਰਨੀ, ਚਾਹੇ ਜ਼ਿਲ੍ਹੇ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਚਾਹੇ ਭਾਰਤ ਦੀ, ਜਾਣਕਾਰੀ ਜ਼ਰੂਰ ਮੁਹੱਈਆ ਕਰਵਾਈ ਜਾਊਗੀ ਇਸ ਆਫਿਸ ਦੇ ਵਿੱਚੋਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਬ੍ਰਾਂਚਸ ਹੈਗੀਆਂ ਤੇ ਉਹ ਥਰੂ ਆਊਟ ਇੰਡੀਆ ਦੇ ਵਿੱਚ ਵੀ ਹੈਗੀਆਂ। ਜਿੰਨੀ ਕੁ ਜਥਾ ਸੰਭਵ ਇਹਨਾਂ ਕੋਲ ਜਾਣਕਾਰੀ ਉਹ ਜ਼ਰੂਰ। ਸੋ ਸਰ, ਸਾਡੀ ਰਿਕੁਐਸਟ ਹੈ, ਤੁਸੀਂ ਆਪਣਾ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਜਿਹੜਾ ਆਰ ਸੈਟੀ ਨਾਲ ਰਿਲੇਟਡ ਆ, ਜਿਹੜਾ ਕੋਈ ਜਾਣਕਾਰੀ ਲੈਣਾ ਚਾਹੁੰਦਾ ਜੀ।
ਮੈਂ ਪਹਿਲਾਂ ਤਾਂ ਦਾ ਭਾਰਤ ਚੈਨਲ ਜਿਹੜਾ ਦਲਜੀਤ ਜੀ, ਬਹੁਤ ਤੁਹਾਡਾ ਧੰਨਵਾਦੀ ਹਾਂ, ਤੁਸੀਂ ਇਹ ਜਾਣਕਾਰੀ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਕੋਰਸ ਆ, ਇਹਨਾਂ 'ਚ ਬਿਲਕੁਲ ਫ੍ਰੀ ਆ, ਨੌ ਤੋਂ ਪੰਜ ਟਾਈਮ ਹੁੰਦਾ। ਬੱਚੇ ਜੇ ਕਿਸੇ ਪਿੰਡ ਦੇ ਵਿੱਚ ਕਹਿਣ ਵੀ ਅਸੀਂ ਇੱਥੇ ਪੈਂਤੀ ਬੱਚੇ ਇਕੱਠੇ ਹੋ ਗਏ ਆ, ਸਾਨੂੰ ਇੱਥੇ ਆ ਕੇ ਟ੍ਰੇਨਿੰਗ ਦਿਓ, ਅਸੀਂ ਉੱਥੇ ਵੀ ਪਹੁੰਚ ਸਕਦੇ ਹਾਂ। ਕੋਈ ਖਰਚਾ ਨਹੀਂ ਲੱਗਦਾ, ਫ੍ਰੀ ਕੋਰਸ ਹੈਗੇ ਆ। ਔਰ ਇੱਥੇ ਪੂਰੀ ਏ ਡੀ ਸੀ ਆਫਿਸ ਦੇ ਵਿੱਚ ਸਾਡਾ ਇਹ ਰੈਂਟਡ ਬਿਲਡਿੰਗ ਆ। ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਡਰ ਡੁੱਕਰ ਨਹੀਂ ਹੈਗਾ। ਬੱਚੀਆਂ ਆਉਂਦੀਆਂ, ਬੱਚੇ ਆਉਂਦੇ, ਕੋਈ ਪੂਰਾ ਡਿਸਿਪਲਨ ਰਹਿੰਦਾ ਆ। ਮੇਰੀ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਜਿਹੜਾ ਯੂਥ ਆ ਇਸ ਤੋਂ ਲਾਭ ਲਵੇ। ਮੇਰਾ ਜਿਹੜਾ ਟੈਲੀਫੋਨ ਹੈਗਾ ਅਠਾਨਵੇਂ ਸੱਤ ਸੌ ਬਾਈ ਉਣਾਹਠ ਛੇ ਸੌ ਚੌਦਾਂ, ਦੂਸਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸਤਾਈ ਉਣਾਹਠ ਛੇ ਸੌ ਚੌਦਾਂ। ਦੋਨੇ ਨੰਬਰ ਮੇਰੇ ਜਦੋਂ ਮਰਜ਼ੀ ਚੌਵੀ ਘੰਟੇ ਮੇਰਾ ਫੋਨ ਚੱਲਦਾ, ਖੁੱਲ੍ਹਾ ਰਹਿੰਦਾ, ਜਦੋਂ ਮਰਜ਼ੀ ਕੋਈ ਕਾਲ ਕਰਕੇ ਜਾਣਕਾਰੀ ਲੈ ਸਕਦਾ। ਮੈਂ ਇਹ ਅਪੀਲ ਕਰਦਾ ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਜਿਹੜਾ ਯੂਥ ਹੈ ਸਾਡਾ, ਉਹ ਇਹਨਾਂ ਕੋਰਸਾਂ ਦਾ ਲਾਹਾ ਲਵੇ, ਤੇ ਤਾਂ ਕਿ ਅਸੀਂ ਆਉਣ ਵਾਲਾ ਜਿਹੜਾ ਸਾਡੀਆਂ ਸਰਕਾਰਾਂ ਦਾ ਜੋ ਟੀਚਾ ਹੈਗਾ, ਸਾਡੀ ਪੰਜਾਬ ਸਰਕਾਰ ਦਾ, ਸਾਡੀ ਸੈਂਟਰ ਸਰਕਾਰ ਦਾ, ਉਸ ਟੀਚੇ 'ਚ ਅਸੀਂ ਪੂਰੇ ਉਤਰ ਸਕੀਏ, ਆਪਣੇ ਯੂਥ ਨੂੰ ਐਨਕਰੇਜ ਕਰਕੇ ਅੱਗੇ ਤਰੱਕੀ ਦੇ ਰਾਹਾਂ 'ਤੇ ਪੰਜਾਬ ਨੂੰ ਔਰ ਭਾਰਤ ਨੂੰ ਲਿਜਾ ਸਕੀਏ। ਬਹੁਤ ਬਹੁਤ ਧੰਨਵਾਦ। Thank you sir.
ਬਹੁਤ ਧੰਨਵਾਦ, thank you ਜੀ। ਸੋ ਦੋਸਤੋ, ਬਾਬੂ ਜੀ ਨੇ ਆਪਣਾ, ਡਾਇਰੈਕਟਰ ਸਾਹਿਬ ਨੇ ਆਪਣਾ ਨੰਬਰ ਵੀ ਬੋਲਿਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੁਸੀਂ ਇਸ ਨੰਬਰ ਤੇ ਅਪਰੋਚ ਵੀ ਕਰ ਸਕਦੇ ਹੋ। ਸੁਰੱਖਿਆ ਵਿਵਸਥਾ ਦੀ ਵੀ ਗੱਲ ਕੀਤੀ ਉਹਨਾਂ ਨੇ, ਆਪਣੇ ਆਫਿਸ ਦੀ ਲੋਕੇਸ਼ਨ ਵੀ ਦੱਸੀ ਹੈ, ਏ ਡੀ ਸੀ ਵਿਕਾਸ ਉਹਨਾਂ ਦੇ ਆਫਿਸ ਦੇ ਵਿੱਚ ਇਹਨਾਂ ਦੀ ਬ੍ਰਾਂਚ ਆ। ਬੱਚੇ ਬੱਚੀਆਂ ਇੱਥੇ ਬਿਲਕੁਲ ਸੇਫਲੀ ਆਉਂਦੀਆਂ, ਕੋਰਸ ਕਰਦੀਆਂ ਔਰ ਮਾਹਰ ਟੀਚਰਾਂ ਵੱਲੋਂ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ ਸਕਿੱਲ ਕੋਰਸਿਸ ਦੀ। ਕੋਰਸਿਸ ਚਾਹੇ ਜਿਹੜੇ ਮਰਜ਼ੀ ਹੋਣ, ਜਿਹੜੇ ਇਹਨਾਂ ਨੇ ਦੱਸੇ ਇੱਥੇ ਦਸ ਕੋਰਸਿਸ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈ ਹੈ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ। ਬਹੁਤ ਬਹੁਤ ਧੰਨਵਾਦ sir, thank you ਜੀ।
Thank you sir.